ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਨਵੀਂ ਵੀਡੀਓ 'ਚ। ਆਹ ਸਾਡੇ ਘਰ ਦੀ ਬੈਕ ਸਾਈਡ ਆ, ਇੱਧਰ ਨਾਲ ਨਹਿਰ ਵੀ ਲੰਘਦੀ ਆ। ਇੱਕ ਨਾ ਨਵਾਂ ਹੀ ਆਪਸ਼ਨ ਆਈ ਆ, ਜਿੱਥੇ ਆਪਾਂ ਲਾਈਕ ਕਰਦੇ ਆ ਨਾ, ਨਾਲ ਥੱਲੇ ਹਾਈਪ ਲਿਖਿਆ ਆਉਂਦਾ ਵਾ, ਤੇ ਉਹ ਬਟਨ ਜ਼ਰੂਰ ਦੱਬਿਆ ਕਰੋ ਯਾਰ, ਕਿਉਂਕਿ ਆਪਾਂ ਬਹੁਤ ਗੈਪ ਬਾਅਦ ਇਹ ਜਾਣੀ ਕਿ ਉਹ ਕੀਤਾ ਵਾ। ਉਹਦੇ ਇੱਕ ਹਫ਼ਤੇ 'ਚ ਤਿੰਨ ਵਾਰੀ ਹਾਈਪ ਦੇਣੀ ਹੁੰਦੀ ਆ ਜਾਣੀ ਕਿ ਚੈਨਲ ਨੂੰ, ਫਿਰ ਇਹ ਜਾਣੀ ਕਿ ਵੀਡੀਓ ਵਾਇਰਲ ਕਰਨ ਲੱਗ ਜਾਂਦੇ ਨੇ, ਜਿਵੇਂ ਲੌਕ ਜਿਹਾ ਲੱਗਿਆ ਹੁੰਦਾ ਚੈਨਲ ਨੂੰ। ਤਾਂ ਕਰਕੇ ਆਪਣੀ ਵੀਡੀਓ ਹੁਣ ਘੱਟ ਆ ਇਸ ਟਾਈਮ, ਵਿਊ ਘੱਟ ਆ ਰਹੇ ਨੇ, ਕਿਉਂਕਿ ਆਪਾਂ ਗੈਪ ਬਾਹਲਾ ਪਾਤਾ। 183 ਦਿਨ ਦੇ ਗੈਪ ਤੋਂ ਬਾਅਦ ਵੀਡੀਓ ਪਾਈ ਸੀ ਜਿਹੜੀ ਪਹਿਲੀ ਪਾਈ ਆ। ਆਹ ਦੇ ਇੱਥੇ ਕੰਡਾ ਵੀ ਲੱਗਿਆ ਸਾਡੇ। ਆਹ ਫਿਰਦਾ ਜਗਸੀਰ ਚਾਹ ਪੀਂਦਾ, ਚਾਹ ਲਈ ਫਿਰਦੇ ਆ। ਧੁੱਪ ਹੀ ਮਸਾਂ ਨਿਕਲੀ ਆ ਭਰਾਵਾ, ਉਹਦੇ ਕਹਿਣ ਵਾਂਗੂ। ਅਸੀਂ ਕਿਹਾ ਸ਼ੁਰੂ ਕਰ ਦਈਏ। ਤੇ ਹੋਰ ਫਿਰ ਜਗਸੀਰ?
ਵਧੀਆ ਬਾਈ, ਠੀਕ ਆ। ਹੋਰ ਕੀ ਬਣਦਾ? ਕਿੱਦਾਂ ਕੰਮ ਕਾਰ?
ਬਣਨਾ ਬਣਾਉਣਾ।
ਕੰਮ ਕਾਰ ਕਿੱਦਾਂ?
ਪੰਜਵਾਂ ਦਿਨ ਅੱਜ ਘਰੇ ਬੈਠੇ ਆ।
ਵਿਹਲਿਆਂ ਨੂੰ ਪੰਜਵਾਂ ਇਹੀ ਜੇ ਅਸੀਂ ਇੰਡੀਆ ਹੁੰਦੇ ਤਾਂ ਬੁੜੀਆਂ ਨੇ ਗਾਲਾਂ ਬਹੁਤ ਦੇਣੀਆਂ ਸੀ ਵੀ ਵਿਹਲੇ ਕੰਮ ਤੇ ਨਹੀਂ ਜਾਂਦੇ, ਗਲੀਆਂ 'ਚ ਭੌਂਕਦੇ ਫਿਰਦੇ ਆ।
ਵਿਹਲਿਆਂ ਨੂੰ ਪੰਜਵਾਂ ਦਿਨ ਅੱਜ ਸਾਨੂੰ।
ਬਈ ਆਹ ਜ਼ਿੰਦਗੀ ਆ ਸਾਡੀ।
ਮੀਂਹ ਕਰਕੇ ਸਾਨੂੰ 5 ਦਿਨ ਹੋ ਗਏ ਰੂਮ 'ਚ ਬੈਠਿਆਂ ਨੂੰ, ਤੁਸੀਂ ਇਹ ਹਿਸਾਬ ਲਾ ਲਓ।
5 ਦਿਨ ਹੋ ਗਏ।
ਇਹ ਜਿਹੜਾ 9 ਮਹੀਨੇ ਵਾਲੇ ਪੇਪਰ ਹੁੰਦੇ ਆ ਨਾ ਇਟਲੀ ਦੇ, ਇਹਨਾਂ ਦਾ ਇਹੀ ਥੋੜ੍ਹਾ ਜਿਹਾ ਜਾਣੀ ਕਿ ਉਹ ਲੱਗਦਾ ਡਾਊਟ ਜਿਹਾ, ਵਿੱਚ ਪੰਗਾ ਜਿਹਾ ਲੱਗਦਾ ਵੀ ਜਦੋਂ ਮੀਂਹ ਪੈਣ ਲੱਗ ਜਾਂਦਾ ਨਾ, ਉਦੋਂ ਫਿਰ ਤਸੱਲੀ ਹੋ ਜਾਂਦੀ ਆ, ਫੇਰ ਨਹੀਂ ਦਿਹਾੜੀ ਲੱਗਦੀ। ਕਿਉਂ ਜਗਸੀਰ?
ਸਹੀ ਗੱਲ ਆ ਬਈ, ਸਹੀ ਗੱਲ।
ਹਨਾ?
ਸਹੀ ਗੱਲ ਆ ਬਈ, ਬਹੁਤ।
ਉਹ ਸਾਡਾ ਕਾਪੋ ਮਗਰੀ ਉਹ ਆਉਂਦਾ। ਇੱਕ ਹੋਰ ਸਿਸਟਮ ਤੁਹਾਨੂੰ ਕਿਸੇ ਦਿਨ ਦਿਖਾਊਂ ਕਿਸੇ ਵੀਡੀਓ 'ਚ। ਕਬਾੜ ਬਾਈ ਬਹੁਤ ਪਿਆ ਇੱਥੇ। ਸਾਡੇ ਤਾਂ ਸੁਣਨ 'ਚ ਇਹੀ ਆਇਆ ਬਾਈ, ਬਾਕੀ ਜਿਹੜੇ ਪੁਰਾਣੇ ਰਹਿੰਦੇ ਆ ਉਹਨਾਂ ਨੂੰ ਪਤਾ ਹੋਊ ਵੀ ਕਹਿੰਦੇ ਕਬਾੜ ਇੱਥੇ ਵਿਕਦਾ ਨਹੀਂ। ਤੇ ਹੈਂ?
ਦੱਬਣਾ ਪੈਂਦਾ।
ਦੱਬਣਾ ਪੈਂਦਾ, ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਸਾਨੂੰ ਤਾਂ ਨਵਿਆਂ ਨੂੰ ਭਾਈ ਸੁਣਨ 'ਚ ਇਹੀ ਆਇਆ ਵਾ, ਬਾਕੀ ਤੁਹਾਨੂੰ ਦੱਸੂਗਾ ਪੂਰੀ ਵੀਡੀਓ ਬਣਾ ਕੇ। ਇੰਨਾ ਕੁ ਕਬਾੜ ਪਿਆ ਯਾਰ, ਮੈਂ ਕਹਿੰਦਾ ਤੁਸੀਂ ਹੈਰਾਨ ਰਹਿ ਜਾਓਗੇ। ਇੱਥੇ ਅਸੀਂ ਮਿਰਚਾਂ ਮੁਰਚਾਂ ਲਾਈਆਂ ਸੀਗੀਆਂ, ਇੱਕ ਤੇ ਘਾਹ ਨਹੀਂ ਸਾਲਾ ਬਾਰੇ ਆਉਣ ਦਿੰਦਾ ਕੋਈ ਚੀਜ਼। ਇੱਥੇ ਮਿਰਚਾਂ ਦੇ ਬੂਟੇ ਲਾਏ ਸੀ, ਆਹ ਦੇ ਮੇਥੇ, ਮਿਰਚਾਂ, ਸਾਰਾ ਕੁਝ ਮੱਚ ਗਿਆ। ਆਹ ਟੈਂਕੀ ਜਿਹੀ ਤੋਂ ਉਰਲੇ ਪਾਸੇ। ਆਹ ਸਾਡੇ ਬੈਕ ਸਾਈਡ ਦੇ ਘਰ ਨੇ ਤੇ ਆਹ ਸਾਡੇ ਬੈਕ ਸਾਈਡ ਦੀ ਨਹਿਰ ਲੰਘਦੀ ਆ ਆਹ। ਜਾਣੀ ਕਿ ਅਸੀਂ ਇੱਧਰ ਸਾਊਥ ਵਾਲੀ ਸਾਈਡ ਆ ਜਾਂਦੇ ਆ ਇਟਲੀ ਦੀ। ਇਹ ਉੱਚੀ ਆ ਥੋੜ੍ਹੀ ਜਿਹੀ, ਪਹਾੜਾਂ ਵਾਲੀ ਟਾਈਪ ਕਹਿ ਲਓ ਵੀ, ਜਾਣੀ ਕਿ ਤਾਂ ਹੀ ਇੱਥੇ ਸਿਓ ਦੀ ਖੇਤੀ ਵੱਧ ਆ। ਸਾਡਾ ਵੀ ਮਾਲਕ ਦਾ ਕੰਮ ਸਿਓਆਂ ਦਾ ਹੀ ਆ ਬਸ ਇਕੱਲਾ।
ਤੇ ਬਾਕੀ ਟਰਾਲਿਆਂ ਦੀ ਟਰਾਂਸਪੋਰਟ ਆ ਇਹਦੀ ਮੇਰੇ ਹਿਸਾਬ ਨਾਲ ਇੱਕ, ਹਨਾ ਜਗਸੀਰ? ਟਰਾਂਸਪੋਰਟ ਵੀ ਆ ਟਰਾਲਿਆਂ ਦੀ ਇਹਦੀ, ਹਨਾ, ਮਾਲਕ ਦੀ। ਤੇ ਬਾਕੀ ਸਿਉਆਂ ਦਾ ਕੰਮ ਬਾਹਲਾ ਵਾ। ਆਹ ਦੇਖ ਲਓ ਝੀਖਾਂ ਜਿਹੀਆਂ ਬੂਟੇ, ਆਹ ਆਪਣੇ ਕੋਈ ਕਹਿ ਦੂਗਾ ਸੜੇ ਜਿਹੇ ਬੂਟੇ ਵੀ ਹੋ ਜਾਣਗੇ ਇਹ। ਕਿਉਂ ਜਗਸੀਰ?
ਹਾਂ ਬਾਈ, ਇਹ ਬਹੁਤ ਵਧੀਆ ਹੋਣੇ ਆ।
50,000 ਬੂਟਾ ਸੀ ਇੱਥੇ, 50 ਸੀ ਨਾ?
70,000 ਦੇ।
70,000 ਬੂਟਾ ਸੀ। ਤੂੰ ਲਾ ਲਓ ਹਿਸਾਬ ਵੀ 70,000 ਬੂਟੇ ਨੂੰ ਪੱਟ ਕੇ ਉਹਦੇ ਚੋਂ ਅੱਧਾ ਕੁ ਤਾਂ ਲਾਤਾ ਉਹ।
ਪੱਟਤਾ ਸਾਰਾ। ਹਾਂ, ਅੱਧਾ ਕੁ
25, 25, 30 ਕੁ ਤਾਂ ਲਾਤਾ।
25, 30 ਰਹਿ
20, 25 ਲਾਤਾ, ਬਾਕੀ ਰਹਿ ਗਿਆ ਅੱਧ। ਤੁਸੀਂ ਇਹ ਹਿਸਾਬ ਲਾ ਲਓ।
ਖੜਾ ਆਪਣੇ।
ਆਹ ਜਿੰਨੀ ਜ਼ਮੀਨ ਵਾਹੀ ਆ, ਸਾਰੇ 'ਚ ਬੂਟੇ ਹੀ ਬੂਟੇ ਸੀਗੇ ਇਹ। ਉਹ ਪਰਲੀ ਦੂਜੀ ਆ, ਉਰਲੀ ਉਰਲੀ ਜਿਹੜੀ ਆ, ਉਹ ਤੱਕ ਆ।
ਆਹ ਗੋਲਡਨ।
ਆਹ ਦੇਖ ਲਓ ਤੁਸੀਂ ਵੀ ਕੀ ਆ ਇਹ, ਕੀ ਆਈਟਮ ਆ। ਆਪਣੇ ਕੋਈ ਕਹਿ ਦੇਵੇ ਇਹ ਚੱਕ ਕੇ ਆਪਾਂ ਬਾਹਰ ਸੁੱਟ ਦਈਏ ਵੀ ਆਹ ਕੀ, ਇਹਨਾਂ ਨੇ ਡੰਡਲਾਂ ਜਿਹੀਆਂ ਨੇ ਉੱਗਣਾ। ਇਹੀ ਜੜ੍ਹ ਫੜ ਜਾਂਦੇ ਨੇ, ਨਾ ਕੋਈ ਪਾਣੀ ਦਿੰਦੇ ਆ, ਨਾ ਕੋਈ ਲੈਣ ਨਾ ਦੇਣ, ਦੇਖ ਲਓ। ਕਿਉਂ ਜਗਸੀਰ? ਹੋਰ ਫਿਰ?
ਹੋਰ ਵਧੀਆ ਬਾਈ, ਠੀਕ ਆ। ਟਾਈਮ ਬਸ ਟਾਈਮ ਪਾਸ ਹੋਈ ਨਾ, ਚਾਹ ਪੀ ਲਈ ਦੀ ਆ, ਰੋਟੀ ਖਾ ਲਈ ਆ, ਸੌਂ ਜਾਈਦਾ, ਫੇਰ ਉੱਠ ਜਾਈਦਾ।
ਸੁਣਾ ਕੋਈ ਗੱਲਬਾਤ।
ਬਸ ਆਹੀ ਗੱਲਾਂ ਬਾਤਾਂ। ਆਪਾਂ ਤਾਂ ਛੇਵਾਂ ਦਿਨ ਹੋ ਗਿਆ ਵਿਹਲੇ ਹੀ ਹੁੰਦੇ ਆ ਬਸ।
ਜਗਸੀਰ ਨੇ ਘਰੇ ਵੀ ਵੀਡੀਓ ਭੇਜੀ ਆ ਬਾਪੂ ਨੂੰ, ਕਹਿੰਦਾ ਚੈਨਲ ਤੇ ਦੇਖ ਲਿਆ ਕਰੋ ਸਾਨੂੰ। ਚੱਲ ਇੰਨੇ ਕੁ ਨਾਲ ਆਇਆ ਵੀ ਸਾਨੂੰ ਦੇਖ ਲਿਆ ਕਰਨਗੇ, ਹਨਾ। ਤੇ ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਦਾ ਸੀ ਵੀ ਜਾਣੀ ਕਿ ਇੱਕ ਅਟੈਚਮੈਂਟ ਜਿਹੀ ਹੁੰਦੀ ਆ ਬੰਦੇ ਨਾਲ, ਯਾਰੀ ਦੋਸਤੀ ਵੱਧ ਪੈ ਜਾਂਦੀ ਆ ਜਿੱਥੇ, ਉਹ ਆਪਣੇ ਨਾਲ ਜਗਸੀਰ ਦੀ ਹੋਈ ਆ ਬਾਈ। ਤੇ ਆਹ ਸਾਡੀ ਆਪਸ ਵਿੱਚ ਵਧੀਆ ਬੈਂਡ ਵਧੀਆ ਸੈੱਟ ਪੈ ਗਿਆ। ਤੇ ਬਾਕੀ ਆਈਂ ਹੁਣ ਸਵੇਰ ਦੇ ਪਏ ਸੀਗੇ, ਬੂੰਦਾਬਾਂਦੀ ਜਿਹੀ ਹੁੰਦੀ ਸੀਗੀ, ਇੱਕਦਮ ਹੀ ਧੁੱਪ ਨਿਕਲ ਆਈ। ਮੈਂ ਕਿਹਾ ਜਗਸੀਰ ਚੱਲ ਪਾ ਮਾੜਾ ਮੋਟਾ ਆਪਾਂ vlog ਬਣਾ ਲਈਏ। ਤੇ ਆਹ ਦੇਖ ਲਓ ਵੀ ਆ ਇਸ ਟਾਈਮ ਇਹ ਸਾਰੇ ਬੂਟੇ ਨੇ ਇਹ ਲਾਏ ਹੋਏ, ਪਨੀਰੀ ਕਹਿ ਲਓ ਇਹਨਾਂ ਨੂੰ। ਇਹ ਹਿਸਾਬ ਲਾ ਲਓ ਵੀ ਇਹੀ ਪੱਟ ਪੱਟ ਕੇ ਲਾਉਣ 'ਚ ਧੂੰਆਂ ਨਿਕਲ ਜਾਂਦਾ। ਕਿਉਂ ਕਿਉਂ ਜਗਸੀਰ? ਬਾਈ ਜਦ ਗੋਡਾ ਗੋਡਾ ਟੋਆ ਪੱਟਣਾ ਪੈਂਦਾ ਨਾ ਤੇ ਬੂਟਾ ਵਿੱਚ ਰੱਖਣਾ, ਬਸ ਉਦੋਂ ਫਿਰ ਧਾਰ ਨਿਕਲਦੀ ਆ। ਉਦੋਂ ਪਤਾ ਲੱਗਦਾ ਵੀ ਐਰੋ ਕਿਵੇਂ ਬਣਦੇ ਨੇ। ਕਿਉਂ? ਆਹ ਸਾਰੇ ਬੈਕ ਸਾਈਡ ਵਾਲੇ ਘਰ ਨੇ ਇਹ। ਇਹ ਸਾਡਾ ਪਿੰਡ ਆ, ਜਾਣੀ ਕਿ ਇਹ ਪਿੰਡ 'ਚ ਹੋਣਗੇ 50 ਕੁ ਘਰਾਂ ਦਾ ਪਿੰਡ ਆ ਇਹ, ਵੱਧ ਤੋਂ ਵੱਧ 50 ਹੋਣਗੇ, ਹਨਾ ਜਗਸੀਰ?
ਹਾਂ, ਜ਼ਿਆਦਾ ਹੀ ਹੋਣੇ ਆ।
50 ਤੋਂ ਥੋੜ੍ਹੇ ਜਿਹੇ ਜ਼ਿਆਦਾ ਹੋਣਗੇ, 60 ਕੁ ਘਰਾਂ ਦਾ ਪਿੰਡ ਆ ਇਹ। ਤੇ ਜਗਸੀਰ ਆ ਦਵਿੰਦਰ ਕੋਹੇਨੂਰ ਬਹੁਤ ਸੁਣਦਾ, ਜਿਹਦਾ ਨਵਾਂ ਗਾਣਾ ਨਹੀਂ ਆਇਆ ਹੋਇਆ, ਉਹਦੇ ਹੁਣ ਵੀ ਉਹੀ ਲਾਈ ਫਿਰਦਾ। ਇਹ ਪਤਾ ਕਾਹਤੋਂ ਨਹੀਂ ਮੈਂ ਵਿੱਚ ਲਾਉਂਦਾ? ਇਹਦਾ ਫਿਰ ਕਾਪੀਰਾਈਟ ਆ ਜਾਂਦਾ ਹੁੰਦਾ। ਨਹੀਂ, ਸਹੀ ਗੱਲ ਆ ਜਗਸੀਰ, ਆਪਾਂ ਗਾਣਾ ਲਾ ਨਹੀਂ ਸਕਦੇ। ਨਹੀਂ ਆਉਂਦਾ, ਕਾਪੀਰਾਈਟ ਆਉਂਦਾ, ਤਾਂ ਕਰਕੇ ਮੈਂ ਗਾਣੇ ਤੋਂ ਦੂਰ ਚਲਾ ਜਾਂਦਾ ਹੁੰਦਾ। ਜੇ ਆਪਾਂ ਊਂ ਵੀ ਕਿਸੇ ਸਿੰਗਰ ਦਾ ਲਾ ਕੇ ਆਪਾਂ ਪਰਸਨਲ vlog 'ਚ ਪਾਉਂਦੇ ਆ ਵੀ ਆਉਂਦਾ ਕਾਪੀਰਾਈਟ।
ਬਸ ਚੱਲਦੇ ਆ। ਹੁਣ ਤੁਹਾਨੂੰ ਦਿਖਾਉਂਦੇ ਆ ਸੰਦ ਸਵੇੜਾ ਜਾਂ ਸਾਡਾ ਇੱਧਰ ਆਹ ਸ਼ੈੱਡ 'ਚ ਖੜ੍ਹਾ ਵਾ ਟਰੈਕਟਰ ਟਰੂਟਰ, ਦਿਖਾ ਕੇ ਲੈ ਕੇ ਆਉਣਾ ਤੁਹਾਨੂੰ, ਦੱਸਦਾ। ਤੇ ਬਾਕੀ ਵਧੀਆ ਬਾਈ, ਜਿੰਨਾ ਕੁ ਹੋਇਆ ਕਰੂਗਾ, ਜਿੰਨਾ ਕੁ ਜਿੱਦਣ ਤੋਂ ਕੰਮ ਚੱਲ ਪਿਆ, ਕੰਮ ਦਾ ਵੀ ਸਾਡਾ vlog ਆਈਂ ਆਇਆ ਕਰੂਗਾ, ਕਿਉਂਕਿ ਤੁਹਾਨੂੰ ਪਤਾ ਹੀ ਆ ਆਪਣੇ ਕੋਲੇ ਲੱਲੇ ਪੱਪੇ ਜਿਹੇ ਨਹੀਂ ਹੈਗੇ ਵੀ ਪਹਿਲਾਂ ਤਿਆਰ ਹੋ ਲਓ। ਆਹ ਕੋਟ ਦੇਖ ਲਓ, 3 ਦਿਨ ਹੋ ਗਏ ਪਾਏ ਨੂੰ, ਐਂ ਚੱਲਦੇ ਆ ਸਾਡੇ ਤਾਂ ਕੱਪੜੇ ਭਰਾਵਾ। ਇੱਥੇ ਹੁਣ ਆਏ ਆ, ਜਿਵੇਂ ਹੁਣ ਆਹ ਟਰੈਕ ਸੂਟ ਧੋ ਲਿਆ, 2 ਦਿਨ ਤਾਂ ਊਂ ਨਹੀਂ ਸੁੱਕਦਾ, 3 ਦਿਨ, ਕਈ ਵਾਰ ਤਾਂ ਜੇ ਮੀਂਹ ਨਹੀਂ ਹਟਦਾ ਫਿਰ ਤਾਂ ਹਫ਼ਤਾ ਪੱਕਾ ਹੀ ਆ ਵੀ ਸੁੱਕਣੇ ਨਹੀਂ ਹੈਗੇ ਕੱਪੜੇ। ਤੇ ਬਾਕੀ ਵਿਹਲਿਆਂ ਨੇ ਕਰਨਾ ਵੀ ਕੀ, ਇਹ ਕਿਹੜਾ ਲਿਬੜਦੇ ਜਾ ਕੇ ਬੈੱਡ 'ਤੇ। ਉਦੋਂ ਬਾਅਦ ਬਸ ਰਸੋਈ 'ਚ ਆਪਣੀ ਡਿਊਟੀ ਸਵੇਰੇ ਹੁੰਦੀ ਆ ਰੋਟੀ ਲਾਹੁਣ ਦੀ। ਛੇ ਜਣੇ ਆ ਅਸੀਂ, ਇਕੱਠੇ ਰੋਟੀ ਖਾਂਦੇ ਮੁੰਡੇ, ਤੇ ਜਗਸੀਰ ਸਬਜ਼ੀ ਬਣਾਉਂਦਾ ਹੁੰਦਾ, ਇੱਕ ਮੁੰਡਾ ਸ਼ਾਮ ਨੂੰ ਰੋਟੀ ਲਾਹ ਦਿੰਦਾ, ਇੱਕ ਗੰਢੇ ਗੁੰਢੇ ਚੀਰ ਦਿੰਦਾ, ਉਹਦੀ ਪੱਕੀ ਡਿਊਟੀ ਆ। ਦੋ ਜਣਿਆਂ ਦੀ ਰੋਟੀਆਂ ਸੇਕਣ 'ਤੇ ਡਿਊਟੀ ਆ, ਬਸ ਆਈਂ ਟਾਈਮ ਲੰਘ ਜਾਂਦਾ। ਬਾਕੀ ਜਗਸੀਰ ਵਰਗੀ ਸਬਜ਼ੀ ਨਹੀਂ ਕੋਈ ਬਣਾ ਸਕਦਾ। ਹੈਂ ਜਗਸੀਰ? ਮੈਂ ਕਿਹਾ ਤੇਰੇ ਵਰਗੀ ਸਬਜ਼ੀ ਨਹੀਂ ਕੋਈ ਬਣਾ ਸਕਦਾ।
ਟਾਈਮ ਪਾਸ ਕਰੀ ਨਾ ਬਾਈ, ਟਾਈਮ ਪਾਸ।
ਟਾਈਮ ਟੂਮ ਪਾਸ ਕੁਛ ਨਹੀਂ ਹੈਗਾ। ਜੇ ਕਿਸੇ ਨੇ ਢਾਬਾ ਢੂਬਾ ਖੋਲ੍ਹਣਾ Italy 'ਚ, ਦੱਸ ਦਿਓ। ਹੋਰ ਕੀ, ਬਾਹਲਾ ਸਿਰਾ ਬਣਾਉਂਦਾ ਪਤੰਦਰ ਆ। ਤੁਹਾਨੂੰ ਦਿਖਾਉਣਾ ਦੂਜਾ। ਲਓ ਜੀ, ਆਹ ਆ ਗਏ ਆਪਾਂ। ਇਸ ਨੂੰ ਪਹਿਲੀ ਵੀਡੀਓ 'ਚ ਵੀ ਦਿਖਾਇਆ ਸੀ ਸੰਦ ਸਵੇੜਾ ਸਾਰਾ, ਪਰ ਉਹ ਵਧੀਆ ਨਹੀਂ ਸੀ ਬਣੀ। ਮੈਂ ਕਿਹਾ ਟਿਕਾ ਜੇ ਨਾਲ ਬਣਾਵਾਂਗੇ ਕਿਸੇ ਦਿਨ। ਇੱਥੇ ਫੀਅਟ ਦੇ ਹੀ ਟਰੈਕਟਰ ਚੱਲਦੇ ਆ, ਫੀਅਟ ਦੀਆਂ ਗੱਡੀਆਂ ਬਹੁਤ ਨੇ। ਮੈਂ ਹੈਰਾਨ ਆ, ਦੇਖ ਲਓ ਆਪਣੇ ਆਹ ਫੀਅਟ ਨੂੰ ਕੋਈ ਪੁੱਛਦਾ ਨਹੀਂ ਹੈਗਾ, ਸਾਰੇ ਕਹਿੰਦੇ ਵੀ ਇਹ ਊਈਂ ਆ, ਬੇਕਾਰ ਜਿਹੀ ਕੰਪਨੀ ਆ। ਆਹ ਪਤਾ ਨਹੀਂ ਕਿੰਨਾ ਕੁ ਪੁਰਾਣਾ ਹੋਣਾ ਭੈਣ ਦਾ, ਪਹਿਲੀ ਸੈਲਫ ਸਟਾਰਟ ਆ ਇਹ। ਆ ਇਹਨੂੰ ਕਾਰੋ ਕਹਿ ਜਾਂਦੇ ਆ। ਇਹ 'ਤੇ ਚੜ੍ਹ ਕੇ ਜਿੰਨੇ ਬੰਦੇ ਮਰਜ਼ੀ, ਜਾਣੀ ਕਿ ਜਿੰਨੇ ਬੂਟੇ ਹਿੱਸੇ ਆ ਜਾਣ, ਇਹ ਬੈਟਰੀ 'ਤੇ ਚੱਲਦੀ ਆ। ਇਹਦੇ ਨਾਲ ਟਾਹਣੀਆਂ ਕੱਟੀ ਦੀਆਂ ਨੇ ਵੀ ਉਹਦੀਆਂ, ਜਿਵੇਂ ਤੁਹਾਨੂੰ ਦਿਖਾਊਂਗਾ ਵੀ ਕਿਆਰੀਆਂ ਜਿਹੀਆਂ ਪਾਈਆਂ ਹੋਈਆਂ ਨੇ ਬੂਟਿਆਂ 'ਚ, ਸਿਉਂ ਦੀਆਂ ਟਾਹਣੀਆਂ ਕੱਟੀ ਦੀਆਂ ਨੇ ਇਹਨਾਂ ਨਾਲ। ਆਹ ਤਾਂ ਸਾਰਿਆਂ ਨੂੰ ਪਤਾ ਹੀ ਆ ਫੋਰ ਲਿਫਟ। ਆਹ ਦੇਖ ਲਓ, ਇਹਦੇ 'ਚ ਵੀ ਆਪਾਂ ਵੀਡੀਓ ਬਣਾਈਆਂ ਹੋਈਆਂ ਨੇ ਆਹ ਟਰੈਕਟਰ ਤੇ। ਜਦੋਂ ਟਾਈਮ ਮਿਲਦਾ ਫਿਰ ਮੌਕਾ ਮਿਲਦਾ ਚਲਾਈ ਦਾ, ਪਰ ਜਾਨ ਬਹੁਤ ਆ ਸੜੇ ਜਿਹੇ ਇਹਦੇ 'ਚ। ਇਹ ਵੀ ਮੇਰੇ ਹਿਸਾਬ ਨਾਲ ਖਨੀ ਫੀਅਟ ਦਾ ਹੀ ਆ। ਆਪਣੇ ਤਾਂ ਫੀਅਟ ਨੂੰ ਕਹਿੰਦੇ ਆ ਵੀ ਖਨੀ ਇਹ ਖਤਮ ਆ, ਵੀ ਇਹ ਚੀਜ਼ ਨਹੀਂ ਵਧੀਆ। ਇਸ 'ਤੇ ਚੱਲਦਾ ਹੀ ਫੀਅਟ ਆ ਭਰਾਵਾ। ਆਹ ਕੰਡਾ ਪਤਾ ਨਹੀਂ ਹੁਣ ਆਪਣੇ ਤਾਂ ਡਿਜੀਟਲ ਆ ਗਏ ਆ, ਇਹ ਪਤਾ ਨਹੀਂ ਪਹਿਲਾਂ ਦਾ ਵਾ, ਇਹ ਨਹੀਂ ਪਤਾ ਹੈਗਾ। ਆਹ ਸਾਰਾ ਦੇਖ ਲਓ, ਆਹ ਜਿਹੜਾ ਤੁਹਾਨੂੰ ਬਾਹਰੋਂ ਕੰਡਾ ਇੱਧਰੋਂ ਦਿਖਾਇਆ ਸੀਗਾ, ਇਹ ਉਹ ਆ, ਉਹ ਉਹਦੇ ਉੱਥੋਂ ਬਾਹਰਲੇ ਪਾਸੇ ਵਾਲਾ ਵਿਊ ਦੀਂਹਦਾ। ਤੇ ਬਾਕੀ ਵਧੀਆ।
ਆਹ ਸਾਰੀਆਂ ਸਪਰੇਅ ਵਾਲੀਆਂ ਮਸ਼ੀਨਾਂ ਨੇ। ਆਹ ਜਨਰੇਟਰ ਆ, ਟੁੱਲੂ ਪੰਪ ਜਾਂ ਮੈਨੂੰ ਮੇਰੇ ਹਿਸਾਬ ਨਾਲ ਹਾਂ ਉਹੀ ਆ ਟੁੱਲੂ ਪੰਪ। ਅਤੇ ਆਹ ਸਾਰੀਆਂ ਮਸ਼ੀਨਰੀ ਆ ਜਿੰਨੇ ਤੇ ਹੁਣ ਆਹ ਗਾਦ ਪਈ ਹੋਈ ਆ, ਬਿੱਠਾਂ ਬੁੱਠਾਂ ਸਭ ਇਹ ਕਲੀਅਰ ਆ ਬਸ। ਆਹ ਹੁਣ ਗਰਮੀਆਂ 'ਚ ਆਹ ਸਪਰੇਅ ਚੱਲ ਪੈਣੀ ਆ। ਆਹ ਵੀ ਸਪਰੇਅ ਵਾਲੀ ਟੈਂਕੀ ਆ। ਆਹ ਆਪਣੇ ਨਾਲੋਂ ਵੱਧ ਸਪਰੇਅ ਕਰਦੇ ਆ ਇਹ ਸਿਉਆਂ 'ਤੇ। ਆਪਾਂ ਕਹਿ ਦਿੰਦੇ ਹਾਂ ਬਾਹਰਲੇ ਔਰਗੈਨਿਕ ਹੁੰਦੇ ਆ ਜੀ, ਬਾਹਰਲੇ ਦੇਸ਼ਾਂ ਵਾਲੇ ਸਪਰੇਅ ਨਹੀਂ ਕਰਦੇ। ਆਹ ਵੀ ਸਪਰੇਅ ਵਾਲੀ ਟੈਂਕੀ ਆ, ਤਾਂ ਬਾਹਲੀ ਜ਼ਿਆਦਾ ਕਰਦੇ ਨੇ। ਦੋ ਆਹ ਖੜ੍ਹੇ ਨੇ। ਬਾਕੀ ਬਸ ਵਧੀਆ ਬਾਈ, ਐਂ ਟਾਈਮ ਪਾਸ ਹੋਈ ਜਾਂਦਾ ਵਾ। ਅਤੇ ਬਸ ਇੰਨਾ ਕੀ ਆ ਵੀ ਜਿਹੜੇ 9 ਮਹੀਨੇ ਵਾਲੇ ਪੇਪਰ ਨੇ, ਇਹਨਾਂ 'ਚ ਇੱਕ ਹੀ ਪੰਗਾ ਵਾ ਜਦੋਂ ਖੇਤੀਬਾੜੀ ਦੇ ਹੁੰਦੇ ਆ ਇਹ, ਜੇ ਤਾਂ ਮਿਲ ਜੇ ਸਲਾਦੇ ਸਲੂਦੇ ਦਾ ਕੰਮ, ਉਹ ਤਾਂ ਫਿਰ ਮੀਂਹ 'ਚ ਵੀ ਉਵੇਂ ਹੀ ਚੱਲਦਾ ਵਾ। ਅਤੇ ਜੇ ਜਾਣੀ ਕਿ ਆਪਾਂ ਨੂੰ ਮਿਲ ਜੇ ਖੇਤੀਬਾੜੀ ਦਾ, ਜਿਵੇਂ ਆਹ ਕੋਈ ਕਹਿ ਲਓ ਵੀ ਸਿਉਆਂ ਦਾ ਜਾਂ ਹੋਰ ਕੋਈ ਹੈ ਨਾ, ਵੀ ਜਿਹੜਾ ਫਿਕਸ ਜਿਹਾ ਕੰਮ ਹੁੰਦਾ, ਸਲਾਦੇ ਦੇ ਕੰਮ ਉਹਨੂੰ ਕਹਿੰਦੇ ਜਿਹ 'ਚ ਸਲਾਦ ਹੁੰਦਾ ਵਾ, ਜਿਵੇਂ ਆਹ ਬੰਦ ਗੋਭੀ ਹੋ ਗਈ, ਪੱਤਾ ਗੋਭੀ, ਇਹੋ ਜਿਹਾ ਕੁਛ, ਜਾਂ ਉਹ ਲੈਟਰ ਜਿਹੇ ਆਪਾਂ ਜਿਹੜੇ ਸਲਾਦ ਵਾਲੇ ਖਾਂਦੇ ਹੁੰਦੇ ਆ ਪੱਤੇ ਜਿਹੇ, ਉਹੋ ਜਿਹਾ ਕੰਮ ਹੁੰਦਾ, ਉਹ ਹੋਰ ਹੁੰਦਾ। ਉਹ ਤਾਂ ਮੀਂਹ 'ਚ ਵੀ ਕਰਨਾ ਪੈਂਦਾ ਕਿਉਂਕਿ ਡੇਲੀ ਕਰਨਾ ਪੈਂਦਾ, ਉਹ ਮਾਰਕੀਟ ਜਾਣਾ ਹੁੰਦਾ ਉਹ ਸਲਾਦ। ਅਤੇ ਜਿਹੜਾ ਇਹੋ ਜਿਹਾ ਕੰਮ ਆ, ਹੈਵੀ ਕੰਮ ਖੇਤੀ ਦਾ, ਇਹਦੇ 'ਚ ਪੰਗਾ ਇਹੀ ਆ ਵਾ ਜਦੋਂ ਖੇਤ ਗਿੱਲੇ ਹੋ ਗਏ ਹੈ ਨਾ, ਫਿਰ ਦਿਹਾੜੀ ਰੋਕਣੀ ਪੈਂਦੀ ਆ, ਹੋਰ ਨਹੀਂ ਕੋਈ ਚੱਕਰ ਹੈਗਾ। ਬਾਕੀ ਬਾਬੇ ਦੀ ਕਿਰਪਾ ਵਧੀਆ ਦਿਨ ਲੰਘਦੇ ਆ। ਆਹ ਹੋਇਆ ਪਹਿਲੀ ਵਾਰੀ ਵੀ ਆ ਵੀ ਜਾਣੀ ਕਿ ਲਗਾਤਾਰ ਹੀ ਸਾਨੂੰ 4-5 ਦਿਨ ਬਹਿਣਾ ਪੈ ਗਿਆ ਰੂਮ 'ਚ, ਨਹੀਂ ਤਾਂ ਬਸ 2 ਕੁ ਦਿਨ ਮੀਂਹ ਹੁੰਦਾ ਜਾਨੂੰ ਫੇਰ ਚੱਲ ਪੈਂਦਾ, 10-12 ਦਿਨ 15 ਦਿਨ ਲੱਗ ਜਾਂਦੇ ਆ, ਫੇਰ ਇੱਕ ਅੱਧਾ ਦਿਨ ਆ ਜਾਂਦਾ, ਇੱਕ ਅੱਧੀ ਛੁੱਟੀ ਹੋ ਜਾਂਦੀ ਆ, ਫਿਰ ਉਹੋ ਜਿਹੇ ਐਤਵਾਰ ਲਾ ਲਈਦੀ ਆ। ਲਓ ਜੀ, ਕੱਢ ਲਿਆ ਟਰੈਕਟਰ ਅਤੇ ਹੁਣ ਮਾੜਾ ਜਾ ਕੇ ਆਉਂਦੇ ਆ ਵੀ ਕੱਲ੍ਹ ਨੂੰ ਕੀ ਪੁਜੀਸ਼ਨ ਆ ਕੰਮ 'ਤੇ। ਕਹਿੰਦੇ ਕੱਲ੍ਹ ਦੀ ਦਿਹਾੜੀ ਲਾ ਲਾਂਗੇ ਅਤੇ 3-4 ਦਿਨ ਫੇਰ ਮੀਂਹ ਦੱਸਿਆ। ਰੋਕ ਲਾ ਮੈਨੂੰ ਤਾਂ ਬਿਠਾ ਲਾ, ਅਤੇ 3-4 ਦਿਨ ਲਾ ਲਾਂਗੇ ਭੱਜ ਕੇ, ਕਹਿੰਦੇ ਦੇਖ ਆਈਏ। ਅਤੇ ਹੁਣ ਅਸੀਂ ਚੱਲੇ ਆ ਭਾਈ ਦੇਖਾ ਦੇਖੀ ਕਰਨ ਵੀ ਕੀ ਬਣਦਾ, ਕੱਲ੍ਹ ਦੀ ਦਿਹਾੜੀ ਲੱਗੂ ਕਿ ਨਹੀਂ ਲੱਗੂ। ਆਹ ਦੇ ਇੱਦਾਂ ਕਿਆਰੀਆਂ ਬਣਾਈਆਂ ਹੁੰਦੀਆਂ ਨੇ, ਆਹ ਦੇ ਕਲੇਜੀ ਦੀਆਂ, ਜਿਹੜੀ ਕਰੈਨਬੇਰੀ ਹੁੰਦੀ ਹੈ ਨਾ, ਇਹ ਉਹ ਆ, ਐਂ ਕਿਆਰੀਆਂ ਬਣਾ ਕੇ ਬਾਗ ਲਾਏ ਹੁੰਦੇ ਆ। ਆਹ ਇੱਧਰ ਸਾਰਾ ਨਾਲ ਸਾਡਾ ਕਾਪੋ ਕਾਪੋ ਕੰਮ ਦੇਖ ਕੇ ਆਉਣਾ ਹੁਣ, ਠੀਕ ਆ?
ਬਾਬੇ ਨੇ।
ਹਾਂ, ਬਾਕੀ ਦੇਖੀ ਰਾਹ ਜਾਂਦਾ, ਦੇਖਦੇ ਆ ਕੀ ਬਣਦਾ। ਤੇ ਗਾਂਹ ਦਿਖਾਉਂਦੇ ਆ ਤੁਹਾਨੂੰ ਸਿਉਆਂ ਵਾਲੇ ਬੂਟੇ ਹੋਰ ਲੱਗੇ ਹੋਏ।
ਟਾਈਮ ਕੱਢੇ ਵਿਆਹ ਦੀ।
ਆਹ ਦੇ ਆਹ ਨਵੇਂ ਬੂਟੇ ਲਾਏ ਸੀ ਅਸੀਂ। ਇਹ ਜਨਾਬ ਸਾਰੇ ਸਿਉਆਂ ਦੇ ਬੂਟੇ ਨੇ, ਸਾਡਾ ਇਹੀ ਕੰਮ ਆ। ਆਹ ਦੇ ਕਿਵੇਂ ਇਹ ਸਾਰੇ ਸਿਉਆਂ ਦੇ ਬੂਟੇ ਲਾਏ ਨੇ ਤੇ ਆਹ ਥੱਲੇ ਜਾਲੀਆਂ ਜਿਹੀਆਂ ਬੰਨ੍ਹਦੇ ਆ ਹੁਣ ਅਸੀਂ। ਇਹ ਕੰਮ ਸੀਗਾ, ਜਿਵੇਂ ਜਾਲੀਆਂ ਕੱਟੀਆਂ ਹੁੰਦੀਆਂ ਨੇ। ਤੇ ਜੇ ਟਰੈਕਟਰ ਕਰਕੇ ਆਵਾਜ਼ ਨਾ ਵਧੀਆ ਲੱਗੀ, ਫਿਰ ਮੈਂ ਆਵਾਜ਼ ਪਿੱਛੋਂ ਲਾ ਦੂੰਗਾ ਵੀਡੀਓ 'ਚ। ਤੇ ਬਸ ਆਹੀ ਕੰਮ ਹੁੰਦਾ ਆਪਣਾ ਵੀ ਬੂਟੇ ਜਦੋਂ ਸਿਓ ਟੁੱਟਦਾ ਫਲ ਆਉਂਦਾ, ਉਦੋਂ ਸੀਜ਼ਨ ਕਹਿੰਦੇ ਆ ਉਹਨੂੰ, ਵੀ ਸੀਜ਼ਨ 'ਚ ਕੰਮ ਹੋ ਗਿਆ। ਬਾਕੀ ਆ ਉਹ ਤੋਂ ਬਾਅਦ ਥੋੜ੍ਹਾ ਥੋੜ੍ਹਾ ਕੰਮ ਆ ਵਾ। ਤੇ ਬੂਟੇ ਲਾਏ, ਫਿਰ ਆਹ ਜਾਲੀਆਂ ਬੰਨੀਆਂ, ਵਿੱਚ ਆਹ ਟਰੈਕਟਰ ਦਾ ਕੰਮ ਚੱਲ ਪੈਂਦਾ, ਰੂਟਾਵੀਟਰ ਨਾਲ ਘਾਹ ਘੂਹ ਵੱਢਣਾ ਬਹੁਤ, ਬਸ ਆਹੀ ਟਾਈਮ ਟੱਪੀ ਜਾਂਦਾ ਵਧੀਆ।
ਚੱਲ ਬੰਦੇ ਦਾ।
ਇਹ ਗੱਲ ਪੱਕੀ ਆ।
ਆ ਸਾਡੇ ਪਿੰਡ ਦੀ ਫਿਰਨੀ ਆ ਇੱਧਰ ਸਾਰੇ। ਆਹ ਦੇਖੋ ਕਿੰਨਾ ਘੈਂਟ ਨਜ਼ਾਰਾ ਵਾ। ਆਹ ਫਿਰਨੀ ਆ ਪਿੰਡ ਦੀ ਸਾਰੀ। ਦੇਖਦੇ ਆ ਅਸੀਂ ਫਿਰਦੇ ਵੀ ਕੰਮ ਦਾ ਕੀ ਹਾਲ ਚਾਲ ਆ। ਲਓ ਜੀ, ITALY 'ਚ ਕਹਿੰਦੇ ਆ ਇਟਾਲੀਅਨ 'ਚ ਗਵਾਰ ਦਾ ਕਰਕੇ ਆਏ ਆ ਅਸੀਂ, ਦੇਖ ਕੇ ਆਏ ਵੀ ਕੰਮ ਮਿਲੂ ਕਿ ਨਾ। ਤੇ ਕੱਲ ਦਾ ਦਿਨ ਹੀ ਵਿਹਲਾ ਸੀ ਫਿਰ, ਬਾਕੀ ਮੀਂਹ ਆ। ਜਗਸੀਰ ਨੂੰ ਇਹਦੀ ਰਾਮਜ ਦਾ ਪਤਾ ਵੀ ਕਿੱਥੋਂ ਬੰਦ ਹੁੰਦਾ। ਹਾਂ ਜਗਸੀਰ ਕੀ ਕਹਿੰਦਾ, ਕੰਮ ਫਿਰ ਨਹੀਂ ਨਿਕਲਿਆ? ਹੁਣ ਤਾਂ ਮੀਂਹ ਤੋਂ ਬਾਅਦ ਹੀ ਦੇਖਾਂਗੇ ਸੋਮਵਾਰ ਮੰਗਲਵਾਰ ਨੂੰ। ਬਾਕੀ ਆਹ ਸੀਗਾ ਜੀ ਆਪਣਾ vlog ਅੱਜ ਦਾ, ਤੇ ਮਿਲਦੇ ਆ ਕੱਲ ਨੂੰ ਨਵੇਂ vlog ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।